ਦੋ ਹੀ ਅਮਰੀਕਾ ਅਤੇ ਬਲੈਤ ਚ ਹੁੰਦੇ ਸੀ। ਪਿੰਡ ਦੇ ਬਹੁਤੇ ਲੋਕ ਦੁਬਈ ਕੁਵੈਤ ਚ ਹੁੰਦੇ ਸੀ। ਹੋ ਰੇਤਿਆਂ ਵਾਲੇ ਟਿੱਬੇ ਉੱਡਦੇ ਘੱਟੇ ਹੁੰਦੇ ਸੀ।
क्या बात है।
ਉਦੋਂ ਪੱਕੇ ਸੀਗੇ ਪਿਆਰ ਜਦੋਂ ਘਰ ਕੱਚੇ ਹੁੰਦੇ ਸੀ। ਕਿ ਟਾਵਾਂ ਟਾਵਾਂ ਪਿੰਡ ਵਿੱਚ ਕੋਈ ਚੁਬਾਰਾ ਹੁੰਦਾ ਸੀ।
ਓਏ,
ਜੋੜ ਕੇ ਮੰਜੇ ਸੌਂਦਾ ਟੱਬਰ ਸਾਰਾ ਹੁੰਦਾ ਸੀ।
ਉਹ ਕੀ ਬਾਤ ਹੈ।
ਹੋ ਟਾਵਾਂ ਟਾਵਾਂ ਪਿੰਡ ਵਿੱਚ ਕੋਈ ਚੁਬਾਰਾ ਹੁੰਦਾ ਸੀ। ਜੋੜ ਕੇ ਮੰਜੇ ਸੌਂਦਾ ਟੱਬਰ ਸਾਰਾ ਹੁੰਦਾ ਸੀ। ਹੋ ਕਿਸੇ ਕਿਸੇ ਘਰ ਉਦੋਂ ਫਰਾਟੇ ਪੱਖੇ ਹੁੰਦੇ
ਓਏ ਹੋਏ ਹੋਏ, ਕੀ ਬਾਤ ਹੈ ਸਰ।
ਸੀਗੇ। ਪਿਆਰ ਜਦੋਂ ਘਰ ਕੱਚੇ ਹੁੰਦੇ ਸੀ।